ਨਾ ਤੂੰ ਆਪ ਸਿਆਣੀ ਐ, ਗੋਲਡੀ ਆਪਦੇ ਟੱਬਰ ਦਾ ਖਰਚਾ ਕਰੂਗਾ ਕਿ ਇਹਨਾਂ ਮਾਵਾਂ ਧੀਆਂ ਤੇ ਖਰਚਾ ਕਰੂਗਾ?
ਨਾਲੇ ਮਾਸੀ ਜੀ, ਤੁਸੀਂ ਨਾ ਇੰਨੀ ਜ਼ਿਆਦਾ ਫਿਕਰ ਨਾ ਕਰਿਆ ਕਰੋ, ਜਿੰਨਾ ਕੁ ਉਹਨਾਂ ਦਾ ਖਰਚਾ ਨਾ ਉਨਾ ਕੁ ਮਨਦੀਪ ਆਪ ਕਮਾ ਲੈਂਦੀ ਆ। ਨਾਲੇ ਉਹਦੇ ਮਾਪਿਆਂ ਨੂੰ ਨਾ ਮੈਂ ਹੀ ਰੋਕਿਆ ਵੀ ਇਹ ਸਾਡੀ ਜ਼ਿੰਮੇਵਾਰੀ ਆ, ਸਾਡੇ ਘਰ ਦੀ ਨੂੰਹ ਆ, ਅਸੀਂ ਇਹਨੂੰ ਇੱਥੇ ਹੀ ਰੱਖਾਂਗੇ। ਅੱਛਾ ਬਲੀ, ਮੈਂ ਚੱਲਦਾ ਫਿਰ ਕੰਮ ਤੇ।
ਚੱਲੇ ਤਾਂ ਹੈਗੇ ਆ, ਮੇਰੀ ਗੱਲ ਸੁਣੋ, ਮੈਨੂੰ ਥੋੜੇ ਜਿਹੇ ਪੈਸੇ ਹੀ ਦੇ ਜਾਂਦੇ ਤਾਂ।
ਤੈਨੂੰ ਪੈਸਿਆਂ ਦੀ ਕੀ ਲੋੜ ਪੈ ਗਈ?
ਕੀ ਗੱਲ, ਮੈਨੂੰ ਪੈਸੇ ਚਾਹੀਦੇ ਨਹੀਂ ਹੁੰਦੇ ਜਾਂ ਮੈਂ ਕੋਈ ਚੀਜ਼ ਹੀ ਨਹੀਂ ਲੈਣੀ ਹੁੰਦੀ? ਸੌ ਥਾਂ ਵਰਤਣੇ ਹੁੰਦੇ ਆ।
ਕਿੰਨੇ ਚਾਹੀਦੇ ਆ ਤੈਨੂੰ? ਸਵੇਰੇ ਸਵੇਰੇ ਤੂੰ ਸ਼ੁਰੂ ਹੋ ਜਾਨੀ ਹੈ।
ਆਹੀ ਕੋਈ ਦਸ ਬਾਰਾਂ ਹਜ਼ਾਰ ਰੁਪਇਆ ਦੇ ਦਿਓ, ਮੈਨੂੰ ਚਾਹੀਦੇ ਆ।
ਦਸ ਬਾਰਾਂ ਹਜ਼ਾਰ ਤੂੰ ਕੀ ਕਰਨਾ ਬਬਲੀ ਦਸ ਬਾਰਾਂ ਹਜ਼ਾਰ ਨੂੰ? ਥੋੜੇ ਬਹੁਤੇ ਤੈਨੂੰ ਹਜ਼ਾਰ ਪੰਦਰਾਂ ਸੌ ਜਿਹੜਾ ਖਰਚਾ ਚਾਹੀਦਾ ਲੈ ਲਾ, ਦਸ ਬਾਰਾਂ ਹਜ਼ਾਰ ਤੈਨੂੰ ਚਾਹੀਦਾ ਹੈ।
ਗੋਲਡੀ, ਮੈਨੂੰ ਚਾਹੀਦੇ ਆ, ਬਸ ਦੇ ਦਿਓ ਤੁਸੀਂ, ਤੁਹਾਡਾ ਕੰਮ ਆ ਦੇਣਾ। ਮੈਂ ਛੱਤੀ ਖਰਚੇ ਕਰਨੇ ਹੁੰਦੇ ਆ, ਨਾਲੇ ਹਰ ਗੱਲ ਦੱਸਣੀ ਜ਼ਰੂਰੀ ਨਹੀਂ ਹੁੰਦੀ।
ਬਬਲੀ, ਮੈਂ ਤੈਨੂੰ ਇਹੀ ਪੁੱਛਿਆ ਨਾ ਤੂੰ ਇੰਨੇ ਪੈਸੇ ਕਰਨੇ ਕੀ ਆ, ਤੇ ਮੈਨੂੰ ਦੱਸ ਦੇ, ਜੇ ਮੈਨੂੰ ਪਤਾ ਹੋਊਗਾ ਵੀ ਉੱਥੇ ਇੰਨੇ ਪੈਸੇ ਲੱਗਣੇ ਮੈਂ ਦੇ ਦੂੰਗਾ। ਜਦੋਂ ਦੇਖੋ ਤੂੰ ਇਹੀ ਕਰਦੀ ਰਹਿੰਦੀ ਆ ਵੀ ਮੈਨੂੰ ਪੈਸੇ ਦੇ ਦਿਓ, ਦੱਸਣਾ ਹੈ ਨਹੀਂ ਵੀ ਚਾਹੀਦੇ ਕਾਹਦੇ ਵਾਸਤੇ ਆ।
ਦੱਸਣਾ ਜ਼ਰੂਰੀ ਆ? ਮੈਂ ਮੰਮੀ ਵੱਲ ਜਾਣਾ ਵਾ, ਮੈਂ ਆਪਣਾ ਵੀ ਕੋਈ ਸੂਟ ਸਾਟ ਲਿਆਉਣਾ ਤੇ ਉੱਥੇ ਵੀ ਤਾਂ ਕੁਛ ਲੈ ਕੇ ਜਾਣਾ ਭਤੀਜੇ ਵਾਸਤੇ। ਸੌ ਖਰਚੇ ਹੁੰਦੇ, ਹਰ ਗੱਲ ਦੱਸਣੀ ਮੈਂ ਬਾਰ-ਬਾਰ ਕਹਿੰਨੀ ਜ਼ਰੂਰੀ ਨਹੀਂ ਹੁੰਦੀ।
ਬਬਲੀ, ਤੈਨੂੰ ਮੈਂ ਇੱਕ ਵਾਰੀ ਕਹਿ ਤਾ ਵੀ ਮੇਰੀ ਇਹ ਪੇਮੈਂਟ ਫਸੀ ਹੋਈ ਆ, ਮੈਂ ਤੈਨੂੰ ਜਾਣ ਆਉਣ ਤੋਂ ਨਹੀਂ ਰੋਕਿਆ, ਨਾ ਮੈਂ ਤੈਨੂੰ ਕੋਈ ਸੂਟ ਲੈਣ ਤੋਂ ਰੋਕਿਆ। ਮੈਂ ਤਾਂ ਤੈਨੂੰ ਇਹੀ ਕਿਹਾ ਨਾ, ਸਿਰਫ ਆਪਣੇ ਖਰਚੇ ਤੇ ਥੋੜ੍ਹਾ ਜਿਹਾ ਕੰਟਰੋਲ ਕਰੋ, ਆਪਣਾ ਹੱਥ ਖਿੱਚ ਲਓ ਥੋੜ੍ਹਾ ਜਿਹਾ। ਜਦੋਂ ਪੈਸੇ ਮਿਲਣਗੇ ਤਾਂ ਦੇ ਦੂੰਗਾ, ਫਿਰ ਲੈ ਆਈ।
ਨਾ ਸਰਦਾਰ ਜੀ, ਬਹਾਨੇ ਜਿੰਨੇ ਮਰਜ਼ੀ ਬਣਾ ਲਓ, ਮੈਨੂੰ ਅੱਜ ਪੈਸੇ ਚਾਹੀਦੇ ਆ।
ਫਿਰ ਮੇਰੀ ਗੱਲ ਵੀ ਨਾ ਇੱਕ ਸਪਸ਼ਟ ਆ, ਫਾਲਤੂ ਖਰਚਿਆਂ ਵਾਸਤੇ ਮੇਰੇ ਕੋਲੇ ਪੈਸੇ ਨਹੀਂ ਹੈਗੇ। ਜਿੰਨੇ ਕੁ ਤੈਨੂੰ ਮੈਂ ਕਹੀ ਜਾਂਦਾ ਲੋੜ ਆ ਉਨੇ ਕੁ ਲੈ ਲਾ। ਤੂੰ ਪਤਾ ਨਹੀਂ ਕੀ ਤੈਨੂੰ ਦਸ ਬਾਰਾਂ ਹਜ਼ਾਰ ਦਸ ਬਾਰਾਂ ਹਜ਼ਾਰ ਕਮਾਣੇ ਪੈਣਾ, ਫਿਰ ਪਤਾ ਲੱਗਦਾ ਪੈਸੇ ਕਿੱਦਾਂ ਕਮਾਈਦੇ ਆ। ਹੁਣ ਚਾਹ ਨਾਸ਼ਤਾ ਕਰਾਉਣਾ ਕਿ ਮੈਂ ਇੱਦਾਂ ਹੀ ਜਾਵਾਂ?
ਬਣਾ ਦਿੰਨੀ ਆ, ਇਹੀ ਤਾਂ ਕੰਮ ਆ, ਹੋਰ ਕੰਮ ਕੀ ਰਹਿ ਗਏ? ਪੈਸੇ ਮੰਗੋ ਉਦੋਂ ਦੇਣੇ ਨਹੀਂ ਆ, ਬਸ ਆਹ ਕੰਮ ਕਰ ਲਓ, ਉਹ ਦੇ ਦਿਓ, ਚਾਹ ਬਣਾ ਦਿਓ, ਰੋਟੀ ਬਣਾ ਦਿਓ, ਸਵੇਰ ਸ਼ਾਮ ਇਹੀ ਤਾਂ ਕੰਮ ਰਹਿ ਗਏ, ਹੋਰ ਕੰਮ ਕੀ ਆ? ਬੈਠੋ ਬਾਹਰ, ਬਣਾ ਦਿੰਨੀ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ ਜੀ, ਠੀਕ ਹੋ?
ਸਤਿ ਸ੍ਰੀ ਅਕਾਲ ਪੁੱਤ, ਹਾਂ ਠੀਕ ਆ।
ਅੱਜ ਬੜੀ ਜਲਦੀ ਤਿਆਰ ਹੋ ਗਿਆ ਗੋਲਡੀ, ਕੰਮ ਸੀ ਕਿਤੇ?
ਹਾਂ, ਅੱਜ ਨਾ ਇੱਕ ਪਾਰਟੀ ਨੇ ਆਉਣਾ ਸੀਗਾ ਦਫ਼ਤਰ ਅਤੇ ਉਹਦਾ ਫੋਨ ਆਇਆ, ਕਹਿੰਦਾ ਭਾਜੀ ਅਸੀਂ ਪਹੁੰਚਣ ਵਾਲੇ ਹਾਂ। ਫਿਰ ਮੈਂ ਵੀ ਖਿੱਚੀ ਤਿਆਰੀ, ਮੈਂ ਕਿਹਾ ਚਲੋ ਜਲਦੀ ਚਲੇ ਜਾਂਦਾ। ਹੋਰ ਮਾਸੀ ਜੀ ਕਿੱਦਾਂ ਤੁਹਾਡਾ ਲੱਗ ਗਿਆ ਜੀ ਫਿਰ?
ਉਹ ਜੀ ਕਿਵੇਂ ਨਾ ਲੱਗੇ, ਜਿੱਥੇ ਬਬਲੀ ਵਰਗੀ ਨੂੰਹ ਤੇ ਗੋਲਡੀ ਵਰਗਾ ਪੁੱਤ ਹੋਵੇ, ਉੱਥੇ ਜੀ ਕਿਹਦਾ ਨਹੀਂ ਲੱਗਦਾ।
ਮੇਰਾ ਗੋਲਡੀ ਹੈ ਹੀ ਇਹੋ ਜਿਹਾ, ਸਾਰਿਆਂ ਦੇ ਦਿਲ 'ਚ ਵਸ ਜਾਂਦਾ ਵਾ।
ਹਾਂ, ਉਹ ਤਾਂ ਹੈ।
ਨਾ ਮੰਮੀ, ਹੁਣ ਬੰਦਾ ਆਪਣੇ ਨਾਲ ਨਹੀਂ ਵਰਤੂਗਾ, ਹੋਰ ਕਿਹਦੇ ਨਾਲ ਵਰਤੂਗਾ?
ਇਹ ਤਾਂ ਹੈ। ਨਾਲੇ ਪੁੱਤ, ਅੱਜ ਜਾਂਦਾ ਹੋਇਆ ਨਾ ਮੈਨੂੰ ਚਾਰ ਪੰਜ ਹਜ਼ਾਰ ਰੁਪਇਆ ਦੇ ਕੇ ਜਾਈਂ। ਇੱਕ ਤਾਂ ਤੇਰੀ ਮਾਸੀ ਆਈ ਹੋਈ ਆ, ਮੈਂ ਸੋਚਦੀ ਆ ਗਰਮੀਆਂ ਦੇ ਸੂਟ ਦੋ ਇਹਨੂੰ ਲੈ ਦਾਂ, ਦੋ ਮੈਂ ਲੈ ਲਾਂ। ਨਾਲੇ ਨਾ ਮੇਰੀਆਂ ਥੋੜੀਆਂ ਬਹੁਤੀਆਂ ਨਾ ਦਵਾਈਆਂ ਵੀ ਲਿਆਉਣ ਵਾਲੀਆਂ ਨੇ।
ਕੋਈ ਨਹੀਂ ਮੰਮੀ, ਮੇਰੇ ਕੋਲ ਨਾ ਤਿੰਨ ਚਾਰ ਹਜ਼ਾਰ ਰੁਪਈਆ ਹੈਗਾ ਵਾ, ਤੁਸੀਂ ਇੰਨਾ ਕੁ ਲੈ ਲਓ, ਬਾਕੀ ਮੈਨੂੰ ਦੱਸ ਦਿਓ ਕਿੰਨੇ ਕੁ ਚਾਹੀਦੇ ਹੋਣਗੇ, ਮੈਂ ਤੁਹਾਨੂੰ ਔਨਲਾਈਨ ਟ੍ਰਾਂਸਫਰ ਕਰ ਦੂੰਗਾ।
ਠੀਕ।
ਆ ਆਨਲਾਈਨ ਦਾ ਕੰਮ ਤਾਂ ਬਾਹਲਾ ਹੀ ਵਧੀਆ, ਮੋਬਾਈਲ ਤੇ ਹੀ ਸਰ ਜਾਂਦਾ। ਨਾਲੇ ਅੱਜ ਕੱਲ੍ਹ ਨਾ ਸਮਾਂ ਮਾੜਾ, ਬਹੁਤਾ ਕੈਸ਼ ਕੋਲੇ ਵੀ ਨਹੀਂ ਰੱਖਣਾ ਚਾਹੀਦਾ।
ਹਲੋ ਮੰਮੀ, ਪੈਸੇ ਰੱਖ ਲਓ। ਨਾਲੇ ਵਧੀਆ ਗੱਲ ਆ ਜਿਹੜਾ ਆਨਲਾਈਨ ਦਿੰਦੇ ਆ ਨਾ, ਪਤਾ ਲੱਗਦਾ ਰਹਿੰਦਾ ਕਿਹਨੂੰ ਕਿੰਨੇ ਪੈਸੇ ਕਦੋਂ ਦਿੱਤੇ ਆ, ਸਾਰਾ ਹਿਸਾਬ ਕਿਤਾਬ ਰਹਿੰਦਾ ਆ।
ਹਾਂ, ਉਹ ਤਾਂ ਠੀਕ ਹੈ ਤੇਰੀ ਗੱਲ ਗੋਲਡੀ।
ਅੱਛਾ, ਮੈਂ ਮੇਰੇ ਵਾਰੀ ਪੈਸੇ ਹੈ ਨਹੀਂ, ਮਾਤਾ ਨੂੰ ਮਿੰਟਾਂ 'ਚ ਕੱਢ ਕੇ ਫੜਾਤੇ, ਇੰਨਾ ਫਰਕ। ਕੋਈ ਨਾ, ਮੈਂ ਕਰਦੀ ਇਹਨਾਂ ਨਾਲ ਗੱਲ।
ਦੀਦੀ, ਵੀਰ ਜੀ ਚੱਲੇ ਸੀ, ਜਲਦੀ ਕਰੀ ਜਾਂਦੇ, ਚਾਹ ਦੇ ਦੇਣੀ ਸੀਗੀ।
ਲੱਗੀ ਆ, ਬਸ ਬਣ ਗਈ ਆ ਕਾਲੀਆਂ ਦੇ ਵਿੱਚ। ਇੱਧਰ ਤਾਂ ਸਾਰ ਲੈਣ ਦੋ ਮੇਰਾ। ਸਰਦਾਰ ਜੀ, ਚਾਹ ਲੈ ਲਓ। ਕੀ ਗੱਲ ਮੰਮੀ, ਪੈਨਸ਼ਨ ਪੁਨਸ਼ਨ ਆ ਗਈ ਜਿਹੜੇ ਇੰਨੇ ਪੈਸੇ ਫੜੇ ਹੋਏ ਆ?
ਨਾ, ਪੈਨਸ਼ਨ ਕਿੱਥੇ, ਹਜੇ ਹੁਣੇ ਹੀ ਆ ਗਈ। ਇਹ ਤਾਂ ਤੇਰੀ ਮਾਸੀ ਆਈ ਹੋਈ ਹੈ ਨਾ, ਮੈਂ ਇਹਨਾਂ ਨਾਲ ਬਾਜ਼ਾਰ ਜਾਣਾ ਸੀ, ਗੋਲਡੀ ਤੋਂ ਲਿੱਤੇ ਨੇ।
ਅੱਛਾ, ਬਾਜ਼ਾਰ ਜਾਣਾ ਸੀ। ਨਾ ਸਰਦਾਰ ਜੀ, ਹੁਣੇ ਮੈਂ ਅੰਦਰ ਤੁਹਾਡੇ ਕੋਲ ਪੈਸੇ ਮੰਗੇ, ਤੁਸੀਂ ਮੈਨੂੰ ਕੀ ਕਿਹਾ ਸੀ? ਮੇਰੇ ਕੋਲ ਤਾਂ ਪੈਸੇ ਹੈ ਨਹੀਂ।
ਤੂੰ ਨਾ ਮੈਨੂੰ ਸੁੱਖ ਸ਼ਾਂਤੀ ਨਾਲ ਚਾਹ ਵੀ ਪੀਣ ਨਾ ਦਿਆ ਕਰ। ਤੈਨੂੰ ਮੈਂ ਅੰਦਰ ਇਹੀ ਕਿਹਾ ਨਾ, ਫਜ਼ੂਲ ਖਰਚਿਆਂ ਵਾਸਤੇ ਮੇਰੇ ਕੋਲ ਪੈਸੇ ਨਹੀਂ ਹੈਗੇ, ਜਿੰਨੇ ਕਿ ਤੈਨੂੰ ਲੋੜ ਆ ਉਹ ਮੇਰੇ ਕੋਲੋਂ ਲੈ ਲਾ। ਤੁਹਾਨੂੰ ਇਹ ਗੱਲ ਪਤਾ ਨਹੀਂ ਲੱਗਦੀ ਵੀ ਘਰੇ ਇੱਕ ਹੀ ਬੰਦਾ ਕਮਾਉਣ ਵਾਲਾ ਤੇ ਤੁਸੀਂ ਮੰਗਣ ਵਾਲੇ ਕਿੰਨੇ ਹੋ ਮੇਰੇ ਕੋਲੋਂ?
ਪਰ ਸਰਦਾਰ ਜੀ, ਜੇ ਮੈਨੂੰ ਪੈਸੇ ਚਾਹੀਦੇ ਤਾਂ ਮੈਂ ਕਿਹਦੇ ਕੋਲ ਮੰਗਣੇ? ਬਾਹਰੋਂ ਥੋੜੀ ਮੰਗਣੇ ਆ, ਤੁਹਾਡੇ ਕੋਲ ਹੀ ਮੰਗਣੇ ਆ।
ਮੈਂ ਤੈਨੂੰ ਇਹ ਤਾਂ ਨਹੀਂ ਕਿਹਾ ਮੇਰੇ ਕੋਲੋਂ ਮੰਗ ਨਾ, ਮੈਂ ਤੈਨੂੰ ਕਿਹਾ ਜਿੰਨੀ ਕੁ ਲੋੜ ਆ ਉਨੇ ਕੁ ਪੈਸੇ ਲੈ ਲਾ, ਫਜ਼ੂਲ ਖਰਚਿਆਂ ਵਾਸਤੇ ਮੇਰੇ ਕੋਲ ਪੈਸੇ ਨਹੀਂ ਹੈਗੇ।
ਮੈਨੂੰ ਨਾ ਬਾਰਾਂ ਹਜ਼ਾਰ ਰੁਪਇਆ ਚਾਹੀਦਾ, ਜੇ ਦੇਣੇ ਆ ਤਾਂ ਦੱਸੋ, ਨਹੀਂ ਤਾਂ ਮੈਂ ਨਹੀਂ ਜਾਂਦੀ ਪੇਕੇ।
ਉਹ ਤੇਰੀ ਮਰਜ਼ੀ ਆ, ਤੂੰ ਜਾਣਾ ਕਿ ਨਹੀਂ ਜਾਣਾ, ਮੈਨੂੰ ਨਹੀਂ ਕੁਝ ਪਤਾ। ਆਣਾ ਚਾਹ ਹੁਣ ਤੂੰ ਹੀ ਪੀ ਲਈ, ਚੱਲਿਆ ਮੈਂ। ਜਦੋਂ ਦੇਖੋ ਸਵੇਰੇ ਸਵੇਰੇ ਘਰੋਂ ਕਲੇਸ਼ ਪਾ ਕੇ ਤੁਰਨਾ।
ਗੋਲਡੀ, ਚਾਹ ਤਾਂ ਪੀ ਜਾ। ਆ ਵੇਖ ਲਾ, ਗੋਲਡੀ ਨੇ ਮੈਨੂੰ ਪੈਸੇ ਫੜਾਏ ਨਹੀਂ ਕਿ ਇਹਦਾ ਕਲੇਸ਼ ਸ਼ੁਰੂ ਹੋ ਗਿਆ। ਇਹ ਨਹੀਂ ਜਰਦੀ ਵੀ ਮੇਰਾ ਮੁੰਡਾ ਮੈਨੂੰ ਪੈਸੇ ਦੇ ਕੇ ਜਾਵੇ, ਉਹ ਵਿੱਚੇ ਹੀ ਚਾਹ ਛੱਡ ਗਿਆ ਇਹਦੇ ਕਲੇਸ਼ ਕਰਕੇ।
ਆ ਗੋਲਡੀ ਦੀ ਵੀ ਗੱਲ ਸਹੀ ਹੈ, ਉਹ ਵਿਚਾਰਾ ਇਕੱਲਾ ਕਮਾਉਣ ਵਾਲਾ, ਖਾਣ ਵਾਲੇ ਕਿੰਨੇ ਜੀ ਨੇ, ਤੁਸੀਂ ਇਹ ਵੀ ਤਾਂ ਸੋਚੋ।
ਨਾ ਮੈਂ ਉਹਨੂੰ ਕੀ ਕਹਿਤਾ?
ਨਾ ਜੇ ਤੂੰ ਨਹੀਂ ਕਿਹਾ ਤਾਂ ਹੋਰ ਕਿਹਨੇ ਕਿਹਾ? ਆ ਤੇਰੇ ਕਲੇਸ਼ ਕਰਕੇ ਹੀ ਚਲਿਆ ਗਿਆ ਉਹ।
ਨਾਲੇ ਮਾਸੀ ਜੀ, ਤੁਸੀਂ ਕਹਿੰਦੇ ਗੋਲਡੀ ਕੱਲਾ ਕਮਾਉਂਦਾ, ਕੱਲਾ ਨਹੀਂ ਕਮਾਉਂਦਾ, ਹੁਣ ਤਾਂ ਮਨਦੀਪ ਵੀ ਕਮਾਉਂਦੀ ਆ। ਉਹ ਵੱਖਰੀ ਗੱਲ ਆ, ਮੰਮੀ ਖਰਚਾ ਨਹੀਂ ਲੈਂਦੇ ਉਹ ਤੋਂ।
ਨਾ ਮੇਰੀ ਗੱਲ ਸੁਣ, ਜਦ ਮਨਦੀਪ ਕਮਾਉਂਦੀ ਐ ਤਾਂ ਖਰਚਾ ਲੈਣ 'ਚ ਕੀ ਹਰਜ ਆ?
ਤੈਨੂੰ ਮਨਦੀਪ ਦਾ ਪਤਾ ਤਾਂ।
ਤੂੰ ਚੁੱਪ ਕਰ, ਮੈਂ ਕਰਦੀ ਆ ਮਨਦੀਪ ਨਾਲ ਗੱਲ। ਮਨਦੀਪ, ਗੱਲ ਸੁਣ ਮੇਰੀ।
ਮਨਦੀਪ, ਮਾਸੀ ਜੀ ਆਵਾਜ਼ ਮਾਰ ਰਹੇ ਸੀ ਤੈਨੂੰ, ਆ ਬੁਲਾ ਰਹੇ ਸੀ ਮਾਸੀ ਜੀ।
ਹਾਂਜੀ ਮਾਸੀ, ਤੁਸੀਂ ਬੁਲਾਇਆ ਸੀ ਮੈਨੂੰ?
ਹਾਂ, ਬੁਲਾਇਆ ਸੀ। ਤੈਨੂੰ ਪਤਾ ਇੱਥੇ ਹੁਣੇ ਹੋ ਕੀ ਹੋ ਕੇ ਹਟਿਆ?
ਹਾਂਜੀ।
ਨਾ ਹਾਂਜੀ ਦੀ ਇਹ ਲੱਗਦੀ ਏ। ਤੇਰੀ ਸੱਸ ਭਾਵੇਂ ਤੈਨੂੰ ਕੁਝ ਕਹੇ ਨਾ ਕਹੇ, ਤੈਨੂੰ ਅੱਜ ਮੈਂ ਕਹਿਣੀ ਆ, ਤੂੰ ਆਪਣੀ ਤਨਖਾਹ ਚੋਂ ਨਾ ਘਰ ਦਾ ਅੱਧਾ ਖਰਚਾ ਦੇਣਾ। ਮੈਨੂੰ ਗੋਲਡੀ ਦੇ ਮੂੰਹੋਂ ਇਹ ਸੁਣਨ ਨੂੰ ਮਿਲੇ ਇਕੱਲਾ ਕਮਾਉਂਦਾ।
ਭੈਣੇ।
ਤੂੰ ਚੁੱਪ ਕਰ।
ਨਾ ਮਾਸੀ ਜੀ, ਕਿੱਥੋਂ ਦੇ ਦੂਗੀ ਮਨਦੀਪ ਘਰ ਦਾ ਅੱਧਾ ਖਰਚਾ? ਉਹ ਆਪਦਾ ਖਰਚਾ ਚੱਕੂਗੀ ਕਿ ਕੁੜੀ ਦਾ ਕਰੂਗੀ ਜਾਂ ਘਰ ਦਾ ਕਰੂਗੀ?
ਨਾ ਮੈਨੂੰ ਨਹੀਂ ਪਤਾ ਇਹ ਲੱਖ ਕਮਾਉਂਦੀ ਹੈ ਕਿ ਕੱਖ ਕਮਾਉਂਦੀ ਹੈ, ਜਦੋਂ ਸਾਂਝੇ ਟੱਬਰ 'ਚ ਰਹਿਣਾ ਨਾ, ਘਰ ਦਾ ਖਰਚਾ ਤਾਂ ਦੇਣਾ ਹੀ ਪੈਣਾ।
ਕੋਈ ਨਹੀਂ ਮਾਸੀ ਜੀ, ਜਿੰਨੀ ਮੇਰੀ ਤਨਖਾਹ ਮੈਂ ਘਰੇ ਖਰਚਾ ਦੇ ਦਿਆ ਕਰੂੰ ਸਾਰੀ।
ਉਹ ਤੂੰ ਛੱਡ ਮਨਦੀਪ, ਇਹ ਤਾਂ ਉਹੀ ਭਕਾਈ ਮਾਰਦੀਆਂ ਨੇ। ਤੈਨੂੰ ਖਰਚਾ ਦੇਣ ਦੀ ਲੋੜ ਨਹੀਂ, ਜਦ ਮੇਰਾ ਮੁੰਡਾ ਕਮਾਉਂਦਾ ਵਾ ਨਾ, ਉਹ ਆਪੇ ਘਰ ਦਾ ਸਾਰਾ ਖਰਚਾ ਚੱਕੂਗਾ।
ਨਹੀਂ ਰਹਿਣ ਦੇ, ਤੂੰ ਚੁੱਪ ਕਰ, ਬਾਹਲੀਆਂ ਗੱਲਾਂ ਨਾ ਮਾਰ। ਜੇ ਗੋਲਡੀ ਤੋਂ ਖਰਚਾ ਸਾਰਾ ਨਿਕਲਦਾ ਹੁੰਦਾ ਤਾਂ ਬਬਲੀ ਨੂੰ ਅੱਜ ਤੋੜ ਕੇ ਜਵਾਬ ਨਾ ਦਿੰਦਾ। ਇਹ ਤਾਂ ਰੀਤ ਚੱਲੀ ਆਈ ਐ, ਜਦੋਂ ਸਾਂਝੇ ਟੱਬਰ 'ਚ ਰਹਿਣਾ ਨਾ, ਖਰਚਾ ਤਾਂ ਦੇਣਾ ਹੀ ਪੈਂਦਾ। ਲੈ ਸੁੱਖ ਨਾਲ ਕਮਾਉਂਦੀ ਤਾਂ ਹੈਗੀ ਆ। ਨਹੀਂ ਤੂੰ ਚੁੱਪ ਕਰ। ਜੇ ਗੋਲਡੀ ਤੋਂ ਪੂਰਾ ਖਰਚਾ ਨਿਕਲਦਾ ਹੁੰਦਾ ਤਾਂ ਇਹਨੂੰ ਜਵਾਬ ਦੇ ਕੇ ਜਾਂਦਾ। ਜਦ ਆਪਾਂ ਸਾਂਝੇ ਟੱਬਰ 'ਚ ਰਹਿੰਦੇ ਹੁੰਨੇ ਆ ਤਾਂ ਖਰਚਾ ਤਾਂ ਦੇਣਾ ਹੀ ਪੈਂਦਾ। ਨਾਲੇ ਸੁੱਖ ਨਾਲ ਇਹ ਕਮਾਉਂਦੀ ਵੀ ਤਾਂ ਹੈਗੀ ਆ, ਆਪੇ ਦੇਊਗੀ ਖਰਚਾ।
ਪਰ ਮਾਸੀ ਜੀ, ਆਪਾਂ ਮਨਦੀਪ ਤੋਂ ਖਰਚਾ ਲੈਂਦੇ ਚੰਗੇ ਥੋੜੀ ਲੱਗਦੇ ਆ।
ਜਿਹੜੀ ਗੱਲ ਮੈਂ ਕਹਿਤੀ ਕਹਿਤੀ, ਮੇਰੀ ਗੱਲ ਤਾਂ ਤੇਰੀ ਸੱਸ ਵੀ ਨਹੀਂ ਟਾਲ ਸਕਦੀ। ਨਾ ਹੁਣ ਤੂੰ ਇੱਥੇ ਖੜੀ ਕੀ ਕਰਦੀ ਆ? ਜਾ ਕੇ ਕੰਮ ਕਰ ਆਪਣਾ। ਹਾਂ ਬਬਲੀ, ਬੈਠੀ ਆ ਨਾ?
ਹਾਂਜੀ ਮਾਸੀ, ਬੈਠੀ ਆ, ਬੈਠੋ।
ਕਿਉਂ, ਮੰਨ ਗਈ ਨਾ ਮਾਸੀ ਨੂੰ? ਲਵਾਤਾ ਨਾ ਮਨਦੀਪ ਤੋਂ ਅੱਧਾ ਖਰਚਾ?
ਮਾਸੀ, ਵਾਕਈ ਜਿਹੜਾ ਕੰਮ ਕੋਈ ਹੋਰ ਨਹੀਂ ਸੀ ਨਾ ਕਰ ਸਕਦਾ, ਉਹ ਤੁਸੀਂ ਕਰਤਾ। ਵਾਕਈ ਖੁਸ਼ੀ ਆ ਮੈਂ, ਖੁਸ਼ੀ ਹੋਣਾ ਹੋਰ ਕੀ ਆ।
ਖੁਸ਼ ਆ ਹੁਣ ਤੂੰ?
ਖੁਸ਼ ਕਿਉਂ ਨਹੀਂ ਹੋਣਾ ਮਾਸੀ, ਜਿਹੜਾ ਕੰਮ ਮੈਂ ਨਹੀਂ ਕਰ ਸਕੀ ਉਹ ਤੁਸੀਂ ਮਿੰਟਾਂ 'ਚ ਕਰਤਾ। ਵਾਕਈ ਮੰਨ ਗਈ, ਤੁਹਾਡੇ ਅੱਗੇ ਤਾਂ ਮੰਮੀ ਚੂਹ ਵੀ ਨਹੀਂ ਕਰਦੇ।
ਹਾਂ, ਤੇਰੀ ਮਾਸੀ ਦਾ ਇੱਕੋ ਹੀ ਅਸੂਲ ਹੈ, ਕਿਸੇ ਨੂੰ ਆਪਣੇ ਅੱਗੇ ਚੂੰ ਨਹੀਂ ਕਰਨ ਦਿੰਦੀ। ਜਾਂ ਤੇਰੀ ਸੱਸ ਕਦੇ ਬੋਲੀ ਹੋਵੇ ਜਾਂ ਕਦੇ ਗੋਲਡੀ ਬੋਲਿਆ ਹੋਵੇ।
ਹਾਂਜੀ ਮਾਸੀ, ਇੱਕ ਕੰਮ ਤਾਂ ਤੁਸੀਂ ਵਧੀਆ ਕਰਤਾ ਆ ਜਿਹੜਾ ਮਨਦੀਪ ਕੋਲ ਅੱਧਾ ਖਰਚਾ ਦਵਾਤਾ ਘਰ ਦਾ।
ਨਾ ਬਬਲੀ, ਕੀ ਗੱਲ, ਜਦੋਂ ਦੀ ਮੈਂ ਆਈ ਆ ਤੂੰ ਬੜੀ ਪਰੇਸ਼ਾਨ ਜੀ ਲੱਗਦੀ ਆ, ਕੋਈ ਗੱਲ ਆ? ਬੜੀ ਚੁੱਪ ਚੁੱਪ ਜੀ ਆ।
ਕੀ ਦੱਸਾਂ ਮਾਸੀ, ਗੱਲ ਤੁਹਾਨੂੰ ਹੈਗੀ ਵੀ ਆ ਤੇ ਨਹੀਂ ਵੀ ਆ।
ਨਾ ਇਹੋ ਜੀ ਕਿਹੜੀ ਗੱਲ ਐ ਜਿਹੜੀ ਤੂੰ ਮਾਸੀ ਤੋਂ ਲੁਕਾਉਣੀ ਐ? ਤੂੰ ਦੱਸ ਕੇ ਤਾਂ ਦੇਖ, ਕੀ ਪਤਾ ਹੱਲ ਨਿਕਲ ਹੀ ਆਵੇ।
ਮੈਂ ਕੀ ਦੱਸਾਂ ਮਾਸੀ ਜੀ, ਪਹਿਲਾਂ ਤਾਂ ਜਦੋਂ ਮਨਦੀਪ ਕੰਮ ਲੱਗੀ ਸੀਗੀ ਤਾਂ ਮੰਮੀ ਕਹਿੰਦੇ ਸੀਗੇ ਵੀ ਉਹਦੇ ਵੀ ਮੈਂ ਨਹੀਂ ਕੰਮ ਕਰਨ ਦੇਣਾ, ਜੇ ਤੂੰ ਕੰਮ ਲੱਗਣਾ ਵਾ ਤਾਂ ਅੱਧਾ ਖਰਚਾ ਵੀ ਦੇਣਾ ਪਊਗਾ। ਉਹਨੂੰ ਤਾਂ ਕੰਮ ਤੋਂ ਅੱਡ ਵੀ ਕਰਤਾ ਸੀ ਰਸੋਈ ਦਾ, ਉਹਦਾ ਸਾਰਾ ਖਰਚਾ ਕਹਿੰਦਾ ਦੇ, ਤੇ ਹੁਣ ਕਹਿੰਦੇ ਆ ਕੁਛ ਨਹੀਂ ਲੈਣਾ ਉਹਦੇ ਕੋਲੋਂ।
ਅੱਛਾ, ਇਹ ਗੱਲ ਐ, ਤੇਰੀ ਸੱਸ ਨੇ ਮਨਦੀਪ ਤੋਂ ਖਰਚਾ ਲੈਣ ਤੋਂ ਜਵਾਬ ਦਿੱਤਾ।
ਹਾਂਜੀ ਮਾਸੀ ਜੀ, ਜਵਾਬ ਦੇ ਦਿੱਤਾ। ਮੈਂ ਤਾਂ ਇਹ ਸੋਚਦੀ ਆ ਮਾਸੀ ਵੀ ਜੇ ਮਨਦੀਪ ਏਦਾਂ ਹੀ ਕਮਾਈ ਕਰ ਕਰ ਜੋੜੀ ਗਈ, ਅਸੀਂ ਤਾਂ ਇਹਦੇ ਖਰਚੇ ਕਰ ਕਰ ਮਰ ਜਾਂਗੇ, ਇਹਨੇ ਪਤਾ ਨਹੀਂ ਕਿੰਨਾ ਕੁਛ ਬਣਾ ਲੈਣਾ।
ਹਾਂ, ਤੂੰ ਘਬਰਾਉਣੀ ਕਿਉਂ ਐ? ਮੈਂ ਤੈਨੂੰ ਇੱਕ ਸਕੀਮ ਦੱਸਦੀ ਆ ਜਿਹਦੇ ਨਾਲ ਮਨਦੀਪ ਆਪੇ ਘਰ ਦਾ ਖਰਚਾ ਦੇਣ ਤੋਂ ਮਜਬੂਰ ਹੋ ਜੂਗੀ। ਉਹ ਮੰਨ ਗਈ ਨਾ ਮਾਸੀ ਦੀ ਸਕੀਮ ਨੂੰ? ਕੰਮ ਕੀਤੀ ਕਿ ਨਾ?
ਮਾਸੀ, ਮੰਨਣਾ ਤਾਂ ਵਾਕਿਆ ਪੈਣਾ ਹੀ ਆ, ਵਾਕਿਆ ਦਿਮਾਗ ਬੜਾ ਲਾਇਆ ਤੁਸੀਂ, ਤਾਂ ਹੀ ਸਕੀਮ ਤੁਹਾਡੀ ਕੰਮ ਆਈ ਆ।
ਹੂੰ ਉਹ ਤੂੰ ਅੱਗੇ ਅੱਗੇ ਦੇਖਦੀ ਜਾ, ਇਹਨਾਂ ਮਾਵਾਂ ਧੀਆਂ ਦਾ ਮੈਂ ਕੀ ਹਾਲ ਕਰਦੀ ਆਂ। ਜੇ ਇਹਨਾਂ ਨੂੰ ਦਿਨੇ ਤਾਰੇ ਨਾ ਨਾ ਦਿਖਾਏ, ਮੈਨੂੰ ਵੀ ਮਾਸੀ ਨਾ ਆਖੀ। ਮੇਰੀ ਗੱਲ ਸੁਣ, ਜੋਤੀ ਨੂੰ ਕਿੰਨੀ ਕੁ ਦੇਰ ਵੀਰੇ ਘਰੇ ਛੱਡਣਾ? ਤੂੰ ਉਹਦੇ ਬਾਰੇ ਕੁਝ ਸੋਚਿਆ ਕਿ ਨਹੀਂ? ਉਹਦਾ ਘਰ ਦੁਬਾਰਾ ਵਸਾਉਣਾ ਕਿ ਨਹੀਂ?
ਉਹ ਇਸੇ ਚਿੰਤਾ ਨੇ ਤਾਂ ਨਾ ਹਰਾ ਤਾ ਮੈਨੂੰ, ਤੇਰੇ ਸਾਹਮਣੇ ਹੀ ਆ, ਦੇਖ ਲਾ ਦਿਨ ਰਾਤ ਕਿੰਨੀਆਂ ਦਵਾਈਆਂ ਖਾਂਦੀ ਆ ਕਿ ਦਿਮਾਗ ਨੂੰ ਥੋੜੀ ਜਿਹੀ ਸ਼ਾਂਤੀ ਮਿਲੇ, ਪਰ ਕਿੱਥੇ, ਜੋਤੀ ਦੀਆਂ ਫਿਕਰਾਂ ਨੇ ਤਾਂ ਨਾ ਹਰਾ ਰੱਖਿਆ ਮੈਨੂੰ।
ਮੈਂ ਸਮਝਦੀ ਹਾਂ ਤੇਰੇ ਦੁੱਖ ਨੂੰ, ਪਰ ਉਦੋਂ ਜ਼ਿਆਦਾ ਫਿਕਰ ਹੁੰਦੀ ਹੈ ਜਦੋਂ ਆਪਣੀਆਂ ਧੀਆਂ ਕਿਸੇ ਗੱਲੋਂ ਊਣੀਆਂ ਹੋਣ।
ਹੋਰ ਆਹੀ ਤਾਂ ਗੱਲ ਆ ਭੈਣੇ, ਆਪਾਂ ਬੇਗਾਨਿਆਂ ਨੂੰ ਕੀ ਕਹੀਏ ਜਦ ਰੱਬ ਨੇ ਹੀ ਆਪਣੀ ਧੀ ਦੇ ਵਿੱਚ ਨੁਕਸ ਪਾ ਕੇ ਭੇਜਤਾ।
ਨਾ ਬਗਾਨਿਆਂ ਨੂੰ ਕਿਉਂ ਨਹੀਂ ਕਹਿਣਾ? ਐਵੇਂ ਕਿਵੇਂ ਘਰੋਂ ਕੱਢ ਦੇਣਗੇ ਉਹ? ਆਪਾਂ ਨੂੰ ਇੱਕ ਵਾਰੀ ਗੱਲ ਕਰਨੀ ਓ ਪੈਣੀ ਆ ਉਹਨਾਂ ਨਾਲ। ਬਥੇਰੀਆਂ ਇਹੋ ਜਿਹੀਆਂ ਕੁੜੀਆਂ ਨੇ ਜਿਨ੍ਹਾਂ ਦੇ ਜਵਾਕ ਨਹੀਂ ਹੁੰਦੇ, ਇਹਦਾ ਮਤਲਬ ਇਹ ਥੋੜਾ ਵੀ ਕੁੜੀ ਨੂੰ ਘਰੋਂ ਹੀ ਕੱਢ ਦੇਣਗੇ।
ਉਹ ਕਰ ਵੀ ਕੀ ਸਕਦੇ ਆ, ਜਿਹੋ ਜਿਹੀ ਉਹਨਾਂ ਦੀ ਮਾੜੀ ਸੋਚ। ਮੇਰੀ ਧੀ ਨੂੰ ਤਾਂ ਉਹਨਾਂ ਨੇ ਘਰੋਂ ਬੇਘਰ ਕਰਕੇ ਰੱਖਤਾ ਨਾ।
ਉਹ ਕੋਈ ਨਹੀਂ, ਤੂੰ ਫਿਕਰ ਨਾ ਕਰ, ਕੁੜੀ ਨੂੰ ਇੱਥੇ ਬੁਲਾ। ਉਹਦੇ ਸਹੁਰਿਆਂ ਨਾਲ ਤਾਂ ਮੈਂ ਗੱਲ ਕਰਦੀ ਆ, ਐਂ ਕਿਵੇਂ ਨਹੀਂ ਕੁੜੀ ਨੂੰ ਲੈ ਕੇ ਜਾਂਦੇ?
ਹਾਂ, ਮੈਂ ਵੀ ਇਹੀ ਸੋਚਦੀ ਸੀਗੀ ਕਿ ਜੋਤੀ ਨੂੰ ਉੱਥੋਂ ਬੁਲਾ ਲੈਂਦੀ ਹਾਂ। ਆਉਂਦਾ ਗੋਲਡੀ, ਕਰਦੀ ਹਾਂ ਉਹਦੇ ਨਾਲ ਗੱਲ, ਦੇਖਦੀ ਹਾਂ ਕੀ ਕਹਿੰਦਾ ਉਹ।
ਨਾ ਆ ਕੀ, ਮਾਸੀ ਦਾ ਵੀ ਸਰਿਆ ਹੀ ਪਿਆ। ਪਹਿਲਾਂ ਆਪ ਇੱਥੇ ਆ ਕੇ ਬਹਿ ਗਈ, ਹੁਣ ਉਹਨੂੰ ਬੁਲਾਉਣ ਨੂੰ ਫਿਰਦੀ ਆ। ਬੰਦਾ ਇਹਨੂੰ ਪੁੱਛਣ ਵਾਲਾ ਹੋਵੇ ਵੀ ਤੂੰ ਉਹਦੇ ਘਰ ਵਸਾ ਕੇ ਕੀ ਲੈਣਾ, ਜਿਹੜੇ ਕੰਮ ਆਈ ਆਪਦਾ ਕੰਮ ਕਰ ਤੇ ਇੱਥੋਂ ਨਿਕਲ।
ਸਤਿ ਸ਼੍ਰੀ ਅਕਾਲ ਮਾਸੀ ਜੀ, ਬੈਠੇ ਹੋ?
ਸਤਿ ਸ਼੍ਰੀ ਅਕਾਲ। ਹਾਂ ਹਾਂ ਗੋਲਡੀ, ਕੀ ਗੱਲ, ਸਾਰਾ ਦਿਨ ਕੰਮਾਂ 'ਚ ਹੀ ਬਿਜ਼ੀ ਰਹਿਣਾ, ਕਦੇ ਸਾਡੇ ਕੋਲ ਵੀ ਬਹਿ ਜਾ ਕਰ ਦੋ ਘੜੀ।
ਸਤਿ ਸ਼੍ਰੀ ਅਕਾਲ ਜੀ। ਉਹ ਮਾਸੀ ਜੀ, ਕਿਸੇ ਦਾ ਨਾ ਬਿੱਲ ਕੱਟਣਾ ਸੀਗਾ, ਬਹਿਣ ਨੂੰ ਕੀ ਆ, ਤੁਹਾਡੇ ਕੋਲ ਬਹਿ ਜਾਣਾ। ਉਹ ਬਿੱਲ ਕੱਟਦਾ ਕੱਟਦਾ ਹੀ ਲੇਟ ਹੋ ਗਿਆ।
ਦੇਖ ਗੋਲਡੀ, ਮੈਂ ਤੈਨੂੰ ਕਹਿਣਾ ਤਾਂ ਨਹੀਂ ਚਾਹੁੰਦੀ, ਪਰ ਕਹੇ ਬਿਨਾਂ ਰਹਿ ਵੀ ਨਹੀਂ ਸਕਦੀ। ਜਦ ਛੋਟਾ ਜਿਉਂਦਾ ਸੀ ਉਹ ਆਪਦਾ ਟੱਬਰ ਦੇਖ ਲੈਂਦਾ ਸੀ ਤੇ ਤੂੰ ਆਪਦਾ ਟੱਬਰ ਦੇਖਦਾ ਸੀ। ਹੁਣ ਤੇਰੇ ਮੋਢਿਆਂ ਤੇ ਦੂਣਾ ਭਾਰ ਹੋ ਗਿਆ।
ਇਹ ਤਾਂ ਮਾਸੀ ਜੀ ਫਿਰ ਹੈ ਹੀ, ਹੁਣ ਜਿਹੜੀ ਮੋਢੇ ਤੇ ਮੇਰੇ ਜ਼ਿੰਮੇਵਾਰੀ ਪਈ ਆ ਉਹ ਚੱਕਣੀ ਤਾਂ ਪੈਣੀ ਓ ਆ।
ਹੋਰ ਕੀ, ਆ ਜਵਾਕ ਨੂੰ ਉਹ ਦੋਨੇ ਜਵਾਕ ਸਾਹਮਣੇ ਪੈਂਦੇ ਆ। ਕਿੱਥੇ ਇਹਨੇ ਜੋਤ ਦਾ ਖਰਚਾ ਕਰਨਾ ਸੀ, ਹੁਣ ਇਹਨੂੰ ਜੰਨਤ ਦਾ ਵੀ ਸਾਰਾ ਖਰਚਾ ਚੱਕਣਾ ਪੈਂਦਾ ਵਾ।
ਇਹ ਤਾਂ ਤੁਸੀਂ ਹੋ ਜਿਹੜਾ ਮਾਵਾਂ ਧੀਆਂ ਬਾਰੇ ਸੋਚੀ ਜਾਂਦੇ ਹੋ। ਜਦ ਛੋਟਾ ਹੀ ਨਹੀਂ ਰਿਹਾ, ਇਹਨੂੰ ਰੱਖਣ ਦਾ ਕੀ ਫਾਇਦਾ?
ਨਾ ਮਾਸੀ ਜੀ, ਤੁਹਾਡਾ ਮਤਲਬ ਕੀ ਆ? ਮਨਦੀਪ ਇਸ ਘਰ ਦੀ ਨੂੰਹ ਆ, ਉਹ ਇੱਥੇ ਹੀ ਰਹੂਗੀ, ਹੋਰ ਉਹਨੂੰ ਕਿੱਥੇ ਭੇਜਦੀ ਹੈ?
ਗੋਲਡੀ, ਤੂੰ ਬੋਲਦਾ ਕਿਵੇਂ ਆ? ਜੋ ਮੇਰੇ ਮਨ ਵਿੱਚ ਸੀ ਤੁਹਾਨੂੰ ਮੈਂ ਕਹਿ ਤਾ, ਮੰਨੋ ਨਾ ਮੰਨੋ ਤੁਹਾਡੀ ਮਰਜ਼ੀ। ਨਾਲੇ ਛੋਟੇ ਨੂੰ ਗਿਆ ਇੰਨੀ ਦੇਰ ਹੋ ਗਈ, ਇਹਦੇ ਮਾਪੇ ਦਾ ਕੋਈ ਫਰਜ਼ ਨਹੀਂ ਬਣਦਾ ਆਪਣੀ ਧੀ ਦਾ ਆ ਕੇ ਸੁਰ ਪਤਾ ਹੀ ਲੈ ਲੈਣ?
ਨਹੀਂ ਆਉਂਦੇ ਹੀ ਨੇ। ਇਹਦੀ ਮਾਂ ਤਾਂ ਬਿਮਾਰ ਪਈ ਆ, ਹੁਣ ਉਹ ਆਪਦਾ ਘਰ ਦੇਖਣ ਕਿ ਇਹਨੂੰ ਦੇਖਣ?
ਕਰਨ ਨੂੰ ਤਾਂ ਜੋ ਮਰਜ਼ੀ ਕਰ ਸਕਦੇ ਸੀ, ਭਾਵੇਂ ਆਪਦੇ ਘਰ ਲਿਜਾਂਦੇ, ਭਾਵੇਂ ਕਿਸੇ ਦੂਜੀ ਜਗ੍ਹਾ ਬਿਠਾਉਂਦੇ, ਇੱਥੇ ਗੋਲਡੀ ਦੀ ਹਿੱਕ ਤੇ ਲਿਆ ਕੇ ਬਿਠਾਤਾ। ਨਾ ਤੂੰ ਆਪ ਸਿਆਣੀ ਐ, ਗੋਲਡੀ ਆਪਦੇ ਟੱਬਰ ਦਾ ਖਰਚਾ ਕਰੂਗਾ ਕਿ ਇਹਨਾਂ ਮਾਵਾਂ ਧੀਆਂ ਤੇ ਖਰਚਾ ਕਰੂਗਾ?
ਨਾਲੇ ਮਾਸੀ ਜੀ, ਤੁਸੀਂ ਨਾ ਇੰਨੀ ਜ਼ਿਆਦਾ ਫਿਕਰ ਨਾ ਕਰਿਆ ਕਰੋ, ਜਿੰਨਾ ਕੁ ਉਹਨਾਂ ਦਾ ਖਰਚਾ ਨਾ ਉਹਨਾਂ ਕੁ ਮਨਦੀਪ ਆਪ ਕਮਾ ਲੈਂਦੀ ਆ। ਨਾਲੇ ਉਹਦੇ ਮਾਪਿਆਂ ਨੂੰ ਨਾ ਮੈਂ ਹੀ ਰੋਕਿਆ ਵੀ ਇਹ ਸਾਡੀ ਜ਼ਿੰਮੇਵਾਰੀ ਆ, ਸਾਡੇ ਘਰ ਦੀ ਨੂੰਹ ਆ, ਅਸੀਂ ਇਹਨੂੰ ਇੱਥੇ ਹੀ ਰੱਖਾਂਗੇ। ਨਾਲੇ ਜਿੱਦਾਂ ਮੇਰੇ ਲਈ ਜੋਤੀ ਆ ਨਾ, ਉਦਾਂ ਹੀ ਮੇਰੇ ਲਈ ਮਨਦੀਪ ਆ, ਤੇ ਜਿੱਦਾਂ ਮੇਰੇ ਲਈ ਜੋਤ ਆ ਨਾ, ਉਦਾਂ ਹੀ ਮੇਰੇ ਲਈ ਜੰਨਤ ਆ। ਅਸੀਂ ਉਹਨਾਂ ਨੂੰ ਆਪੇ ਸਾਂਭ ਲਾਂਗੇ।
ਚੱਲ ਛੱਡੋ ਇਸ ਗੱਲ ਨੂੰ, ਜਿਹੜੀ ਗੱਲ ਪਿੱਛੇ ਗੋਲਡੀ ਨੂੰ ਉਰੇ ਬਿਠਾਇਆ ਨਾ, ਉਹ ਗੱਲ ਤਾਂ ਕਰ ਲੈ ਹੁਣ।
ਨਾ ਮੰਮੀ, ਤੁਹਾਡੀਆਂ ਤਾਂ ਗੱਲਾਂ ਹੀ ਨਹੀਂ ਮੁੱਕਣੀਆਂ। ਮੈਂ ਤਾਂ ਪੰਜ ਮਿੰਟ ਲਈ ਤੁਹਾਡੇ ਕੋਲ ਆ ਕੇ ਬੈਠਾ ਸੀਗਾ। ਮੈਂ ਨਾ ਕਿਸੇ ਬੰਦੇ ਨੂੰ ਟਾਈਮ ਦਿੱਤਾ ਹੋਇਆ, ਉਹਨੂੰ ਮਿਲਿਆ ਵਾਂ, ਫੇਰ ਆ ਕੇ ਮੈਂ ਤੁਹਾਡੀ ਗੱਲ ਸੁਣਦਾ। ਚਲੋ ਅੱਛਾ ਮਾਸੀ ਜੀ, ਮੈਂ ਚੱਲਦਾ ਜੀ।
ਆ ਦੇਖ ਲਾ, ਦੋ ਘੜੀ ਦਾ ਟਾਈਮ ਵੀ ਨਹੀਂ ਹੈਗਾ ਗੋਲਡੀ ਕੋਲੇ, ਸਾਰਾ ਦਿਨ ਕੰਮ ਪਿੱਛੇ ਭੱਜਿਆ ਫਿਰਦਾ।
ਆ- ਆਹੀ ਗੱਲ ਤਾਂ ਤੈਨੂੰ ਮੈਂ ਕਹਿਣੀ ਆ, ਆ ਦੋਨਾਂ ਮਾਵਾਂ ਧੀਆਂ ਨੂੰ ਭੇਜ ਇੱਥੋਂ, ਗੋਲਡੀ ਦੇ ਮੋਢਿਆਂ ਤੋਂ ਭਾਰ ਭਰਾ ਹੌਲਾ ਹੋਵੇ।
ਉਹ ਕੋਈ ਨਹੀਂ, ਕਿਤੇ ਨਹੀਂ ਗੋਲਡੀ ਦੇ ਮੋਢਿਆਂ ਤੇ ਭਾਰ ਪੈਂਦਾ। ਕਿੰਨਾ ਕੁ ਖਾ ਜਾਂਦੀਆਂ ਨੇ ਕਿਤੇ ਇਹ ਦੋਨੇ ਜਣੀਆਂ।
ਮਾਸੀ, ਇੱਥੇ ਬੈਠੇ ਜੇ ਤੁਸੀਂ? ਮੈਂ ਕਹਿੰਦੀ ਆ ਜਾਂਦੇ ਮਾੜਾ ਜਿਹਾ ਬਾਹਰ, ਉਹ ਮੈਂ ਸੂਟ ਮੰਗਵਾਏ ਸੀਗੇ, ਦੇਖ ਲੈਂਦੇ ਤਾਂ।
ਨਾ ਤੂੰ ਕਿਤੇ ਗਈ ਤਾਂ ਹੈ ਨਹੀਂ, ਸੂਟ ਕਿਹੜੇ ਵੇਲੇ ਲੈ ਆਈ?
ਉਹ ਮਾਸੀ ਜੀ, ਮੈਂ ਨਾ ਆਪਣੀ ਫਰੈਂਡ ਤੋਂ ਮੰਗਵਾਏ, ਉਹਦਾ ਸ਼ੋਰੂਮ ਸੀਗਾ, ਉਹ ਫੜਾ ਕੇ ਗਈ ਆ।
ਹਾਂ,
ਨਾ ਇੱਥੇ ਹੀ ਲਿਆ ਤੂੰ, ਇਹਨੂੰ ਬਾਹਰ ਕਾਹਤੇ ਸੱਦੀ ਜਾਂਦੀ ਆ? ਮੈਂ ਵੀ ਦੇਖ ਲੂੰਗੀ ਕਿਹੜੇ ਸੂਟ ਮੰਗਵਾਇਆ ਤੂੰ।
ਨਾ ਚੱਲ ਕੋਈ ਨਹੀਂ, ਮੈਂ ਇੱਥੇ ਹੀ ਲਿਆਉਣੀ, ਤੂੰ ਵੀ ਦੇਖ ਲਈ।
ਆ ਜਾਓ ਮਾਸੀ।
ਅਜੇ ਕੱਲ੍ਹ ਤੂੰ ਯਾਰ ਉੱਥੇ ਕੰਮ ਕਰਕੇ ਆਇਆ ਸੀਗਾ, ਤੈਨੂੰ ਉਹਨਾਂ ਨੇ ਪੇਮੈਂਟ ਦਿੱਤੀ ਕਿ ਨਹੀਂ ਦਿੱਤੀ?
ਨਹੀਂ ਸਰ, ਉਹਨਾਂ ਨੇ ਪੇਮੈਂਟ ਤਾਂ ਨਹੀਂ ਦਿੱਤੀ, ਉਹਨਾਂ ਨੇ ਕਿਹਾ ਤੁਹਾਨੂੰ ਫੋਨ ਕਰ ਲਵਾਂਗੇ ਪੇਮੈਂਟ ਲਈ।
ਅਜੇ ਉਹਨਾਂ ਦਾ ਫੋਨ ਆਇਆ ਸੀਗਾ ਵੀ ਆ ਕੇ ਤੁਸੀਂ ਪੇਮੈਂਟ ਲੈ ਜਾਓ। ਜਾਂ ਯਾਰ ਤੂੰ ਪਹਿਲਾਂ ਫੜ ਕੇ ਪੇਮੈਂਟ ਲੈ ਹੀ ਆ।
ਨਹੀਂ ਸਰ, ਉਹ ਮੇਰੀ ਕੱਲ੍ਹ ਜਿਹੜੀ ਸਾਈਟ ਲਾਈ ਸੀ, ਉਹਦੀ ਘੰਟੇ ਦਾ ਕੰਮ ਰਹਿ ਗਿਆ।
ਹਾਂ,
ਜੇ ਮੈਂ ਉੱਥੇ ਚੱਲ ਜਾਣਾ, ਮੇਰੀ ਇੱਕ ਪੂਰੀ ਕੰਮ ਖਰਾਬ ਹੋ ਜਾਊਗਾ ਘੰਟੇ ਦਾ।
ਚੱਲ ਤੂੰ ਜਾ ਫਿਰ ਕੰਮ ਕਰ ਆ, ਮੈਂ ਜੋਤ ਨੂੰ ਫੋਨ ਕਰ ਦੇਣਾ, ਉਹਨੇ ਉੱਧਰੋਂ ਹੀ ਆਉਣਾ ਵਾ, ਉਹਨਾਂ ਦੀ ਪੇਮੈਂਟ ਫੜ ਲਿਆਊਗਾ। ਅੱਜ ਵਾਲਾ ਕੰਮ ਨਿਬੇੜ ਕੇ ਨਾ ਮੈਨੂੰ ਫੋਨ ਕਰ ਦੀ ਉੱਥੇ, ਠੀਕ ਹੈ? ਹੈਲੋ, ਹਾਂ ਜੋਤ, ਕਿੱਥੇ ਆ? ਅੱਛਾ, ਇੰਸਟੀਚਿਊਟ ਆ। ਕਿੰਨਾ ਕੁ ਟਾਈਮ ਲੱਗਣਾ ਤੈਨੂੰ ਇੱਥੇ? ਤੈਨੂੰ ਨਾ ਇੱਕ ਮੈਂ ਫੋਨ ਨੰਬਰ ਭੇਜਦਾ ਅਤੇ ਲੋਕੇਸ਼ਨ ਭੇਜਦਾ ਪਿਆ ਵਾਂ, ਇਹਨਾਂ ਕੋਲ ਜਾ ਕੇ ਇਹਨਾਂ ਤੋਂ ਪੰਤਾਲੀ ਹਜ਼ਾਰ ਦੀ ਪੇਮੈਂਟ ਲੈਣੀ ਆ, ਧਿਆਨ ਨਾਲ ਫੜ ਕੇ ਬੈਗ 'ਚ ਪਾ ਕੇ ਲਿਆਈ। ਹਾਂ, ਜਾਂ ਮੇਰੀ ਉੱਥੇ ਜਾ ਕੇ ਗੱਲ ਕਰਾ ਦੀ। ਆਹੋ, ਉਹ ਤੇਰੇ ਕੋਲ ਇਹਦੇ ਇੰਸਟੀਚਿਊਟ ਦੇ ਰਾਹ 'ਚ ਸੀ ਤਾਂ ਮੈਂ ਤੈਨੂੰ ਫੋਨ ਕਰਤਾ। ਅਜੇ ਨੂੰ ਕਿਹਾ ਸੀ, ਅਜੇ ਤਾਂ ਥੋੜ੍ਹਾ ਜਿਹਾ ਕੰਮ ਰਹਿੰਦਾ ਸੀਗਾ, ਮੈਂ ਕਿਹਾ ਚੱਲ ਕੰਮ ਨਿਬੇੜ ਲੈ, ਮੈਂ ਇਹਦਾ ਕੰਮ ਰਹਿ ਜਾਣਾ ਸੀ ਫਿਰ। ਚੱਲ ਠੀਕ ਆ, ਧਿਆਨ ਨਾਲ ਲਿਆਈ ਪੇਮੈਂਟ ਹੈ ਤੇ ਨਾਲੇ ਸਿੱਧਾ ਆਫਿਸ ਹੀ ਆ ਜੀ, ਘਰੇ ਨਾ ਜਾਈ, ਮੈਨੂੰ ਪੇਮੈਂਟ ਚਾਹੀਦੀ ਹੈ, ਸਿੱਧਾ ਦਫ਼ਤਰ ਹੀ ਆ ਜੀ। ਚੱਲ ਠੀਕ ਆ, ਓਕੇ।
ਨਾ ਹੁਣ ਦੱਸ, ਕਾਹਤੋਂ ਇਸ਼ਾਰੇ ਜੇ ਕਰ ਕਰ ਮੈਨੂੰ ਬਾਹਰ ਬੁਲਾਈ ਜਾਂਦੀ ਸੀ?
ਲੈ ਵਾਹ ਮਾਸੀ, ਜਿਹੜੀ ਮੈਨੂੰ ਨੀ ਮੇਰੇ ਇਸ਼ਾਰਿਆਂ ਨੂੰ ਵੀ ਸਮਝਦੀ ਆ, ਮੰਨ ਗਏ।
ਨਾ ਸਮਝਾਂ ਕਿਉਂ ਨਾ, ਮੈਂ ਤਾਂ ਤੇਰੀ ਰਗ ਰਗ ਤੋਂ ਵਾਕਿਫ ਹਾਂ। ਤੂੰ ਕਾਹਤੋਂ ਇਸ਼ਾਰੇ ਜੇ ਕਰ ਕਰ ਮੈਨੂੰ ਬੁਲਾਈ ਜਾਂਦੀ ਸੀ ਅੰਦਰ? ਨਾ ਆ ਕਿਹੜਾ ਸੂਟ ਦਿਖਾਉਣਾ ਤੂੰ ਮੈਨੂੰ?
ਮਾਸੀ, ਸੂਟਾਂ ਦੀ ਛੱਡੋ, ਸੂਟ ਤਾਂ ਜਿਹੜੇ ਸੂਟ ਨੂੰ ਕਹੇਂਗੀ ਉਹੀ ਦਵਾ ਦੂੰਗੀ, ਇੱਕ ਵਾਰੀ ਹੱਥ ਤਾਂ ਲਾ ਸੂਟ ਨੂੰ।
ਨਾ ਤੂੰ ਪਹਿਲਾਂ ਮੈਨੂੰ ਇਹੀ ਦੱਸ, ਕਾਹਤੋਂ ਅੰਦਰ ਬੁਲਾਇਆ ਮੈਨੂੰ? ਜਦ ਤੇਰੇ ਕੋਲ ਕੋਈ ਸੂਟ ਹੀ ਨਹੀਂ ਹੈਗਾ, ਮੈਂ ਕਿਹੜੇ ਸੂਟ ਨੂੰ ਹੱਥ ਲਾਵਾਂ?
ਮਾਸੀ, ਬੁਲਾਵਾਂ ਨਾ ਅੰਦਰ ਤਾਂ ਹੋਰ ਕੀ ਕਰਾਂ? ਨਾਲੇ ਮੰਮੀ ਨਾਲ ਕਿਹੜੀਆਂ ਗੱਲਾਂ ਕਰੀ ਜਾਂਦੇ ਸੀ ਤੁਸੀਂ? ਨਾ ਤੁਸੀਂ ਜੋਤੀ ਨੂੰ ਕਾਹਦੇ ਵਾਸਤੇ ਬੁਲਾਈ ਜਾਂਦੇ ਹੋ? ਮਸਾਂ ਮਸਾਂ ਤਾਂ ਗਈ ਆ ਇਸ ਘਰ ਚੋਂ, ਫਿਰ ਤੁਸੀਂ ਮੇਰੀ ਛਾਤੀ ਤੇ ਲਿਆ ਕੇ ਬਿਠਾਉਣ ਨੂੰ ਫਿਰਦੇ ਆ। ਬਸ ਮੇਰੇ ਕੋਲ ਤਾਂ ਆਹੀ ਕੰਮ ਹੀ ਰਹਿ ਗਿਆ, ਪਹਿਲਾਂ ਉਹਨਾਂ ਮਾਵਾਂ ਧੀਆਂ ਨੂੰ ਸਾਂਭਾਂ, ਹੁਣ ਆ ਇਹਨੂੰ ਲਿਆ ਕੇ ਬਿਠਾ ਦਿਓ ਮੇਰੇ ਸਿਰ ਤੇ।
ਹਾਏ ਹਾਏ ਨੀ, ਕੀ ਬੋਲੀ ਜਾਨੀ ਐ? ਉਹ ਇਸ ਘਰ ਦੀ ਕੁੜੀ ਐ, ਤੂੰ ਤਾਂ ਕੀ, ਉਹਨੂੰ ਤਾਂ ਗੋਲਡੀ ਵੀ ਨਹੀਂ ਰੋਕ ਸਕਦਾ।
ਉਹ ਮਾਸੀ ਜੀ, ਮੈਂ ਤਾਂ ਤਾਂ ਕਹਿੰਦੀ ਸੀ ਵੀ ਜੋਤੀ ਨੂੰ ਇੱਥੇ ਨਾ ਬੁਲਾਓ ਤੁਸੀਂ ਨਾ ਉਹਨੂੰ ਮਨਦੀਪ ਨੂੰ ਉਹਦੇ ਸਾਹਮਣੇ ਕੁਛ ਨਹੀਂ ਕਹਿ ਸਕਦੇ। ਉਹ ਤਾਂ ਮਨਦੀਪ ਦੀ ਸਭ ਤੋਂ ਵੱਡੀ ਚਮਚੀ ਆ।
ਅੱਛਾ, ਇਹ ਕਿਵੇਂ ਹੋ ਗਿਆ? ਉਹ ਤਾਂ ਮਨਦੀਪ ਨੂੰ ਦੇਖ ਕੇ ਰਾਜੀ ਨਹੀਂ ਸੀ, ਹੁਣ ਉਹਦੀ ਚਮਚੀ ਕਿਵੇਂ ਬਣ ਗਈ?
ਉਹ ਮਾਸੀ ਜੀ, ਪੁੱਛੋ ਹੀ ਨਾ ਕੁਛ ਵੀ, ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਵੀ ਅੱਜ ਜਦੋਂ ਦੀਆਂ ਰਿਪੋਰਟਾਂ ਆਈਆਂ ਵਾ ਜੋਤੀ ਦੀਆਂ, ਕਹਿੰਦੀ ਆਖੇ ਮੇਰੇ ਨਾਲ ਤਾਂ ਮਾੜਾ ਹੋਇਆ ਵੀ ਮੈਂ ਮਨਦੀਪ ਨਾਲ ਮਾੜਾ ਕਰਦੀ ਸੀ। ਆ ਜਦੋਂ ਮਾਮਾ ਜੀ ਆਏ ਆ ਤੇ ਮੰਮੀ ਬਦਲ ਗਏ, ਕਹਿੰਦੇ ਆ ਵੀ ਮਾਮਾ ਤੇਰਾ ਸਮਝਾ ਕੇ ਗਿਆ ਵਾ ਵੀ ਮਨਦੀਪ ਨਾਲ ਇਦਾਂ ਨਾ ਕਰ, ਇਦਾਂ ਨਾ ਕਰ।
ਹੂੰ
ਆ ਮੰਮੀ ਵੀ ਬਦਲ ਗਏ, ਹੁਣ ਤਾਂ ਸਾਰੇ ਮਨਦੀਪ ਵਾਲੀ ਸਾਈਡ ਲੈਂਦੇ, ਮੈਂ ਤਾਂ ਇਕੱਲੀ ਓ ਰਹਿ ਗਈ।
ਅੱਛਾ, ਤਾਂ ਇਹ ਗੱਲ ਐ। ਜੇ ਮੈਂ ਨਾ ਤਿੰਨਾਂ ਦਾ ਪਾਸਾ ਪਲਟਦਾ ਤਾਂ ਮੰਨੇਗੀ ਆਪਣੀ ਮਾਸੀ ਨੂੰ?
ਉਹ ਮਾਸੀ ਜੀ, ਜਿਹੜੇ ਕੰਮ ਤੁਹਾਨੂੰ ਬੁਲਾਇਆ ਨਾ, ਤੁਸੀਂ ਉਹ ਕੰਮ ਕਰ ਦਿਓ, ਪਤਾ ਨੀ ਤੁਸੀਂ ਕਿਹੜੇ ਕੰਮਾਂ 'ਚ ਪੈ ਗਏ ਹੋ।
ਉਹ ਤੂੰ ਫਿਕਰ ਨਾ ਕਰ, ਜਿਹੜਾ ਕੰਮ ਮੈਂ ਕਰਨਾ ਹੀ ਆ ਨਾ, ਕਰਕੇ ਹੀ ਜਾਊਂਗੀ।
ਨਹੀਂ, ਹਜੇ ਤੱਕ ਆਈਆਂ ਹੀ ਨਹੀਂ ਹੈਗੀਆਂ ਇਹ, ਕਿਹੜੇ ਸੂਟ ਦੇਖਦੀਆਂ ਨੇ? ਨਹੀਂ, ਜੇ ਸੂਟ ਦੇਖ ਲਏ ਹੋਣ ਮੈਨੂੰ ਵੀ ਦਿਖਾ ਦੋ, ਮੈਂ ਵੀ ਦੇਖ ਲਾਂ ਕਿਹੜੇ ਸੂਟ ਲਿਆਈ ਹੋ।
ਤਾਂ ਮੰਮੀ ਸੂਟਾਂ ਦਾ ਨਾਂ ਲਿਆ ਨਹੀਂ ਤਾਂ ਚਾਅ ਚੜ ਜਾਂਦਾ, ਹੁਣ ਇਹਨੂੰ ਸੂਟ ਕਿੱਥੋਂ ਲਿਆ ਕੇ ਦਵਾਂ?
ਆਹ
ਨਾ ਆ ਗਈ ਆ, ਖਾਲੀ ਹੱਥ ਹੀ ਆ ਗਈ। ਤੂੰ ਤਾਂ ਸੂਟ ਦੇਖਣ ਗਈ ਸੀ, ਲੈ ਕੇ ਨਹੀਂ ਆਈ ਸੂਟ?
ਨੀ ਕਿਹੜੇ ਸੂਟ ਦਿਖਾਉਂਦੀ ਤੈਨੂੰ, ਆ ਲੀਰਾਂ ਜਿਹੀਆਂ ਇਕੱਠੀਆਂ ਕਰੀ ਬੈਠੀ ਸੀ, ਮੇਰੇ ਪਾਉਣ ਵਾਲੇ ਤਾਂ ਇੱਕ ਵੀ ਨਹੀਂ, ਕੁੜੀਆਂ ਵਾਲੇ ਸੂਟ ਰੱਖੀ ਬੈਠੀ ਸੀ। ਨਾ ਮੈਂ ਐਸ ਉਮਰੇ ਕੁੜੀਆਂ ਵਾਲੇ ਸੂਟ ਪਾਉਂਦੀ ਚੰਗੀ ਲੱਗਦੀ ਆ? ਮੈਂ ਤਾਂ ਕਹਿ ਤਾ ਉਹਨੂੰ ਵੀ ਮੇਰੇ ਪਸੰਦ ਦਾ ਬਦਲਾ ਕੇ ਲਿਆ ਦੇ।
ਉਹ ਪਤਾ ਮੈਨੂੰ ਇਹਦਾ ਕਿਹੜੇ ਚੰਦ ਚਾੜਦੀ ਆ ਇਹ। ਲੈ ਕੇ ਤਾਂ ਇਹ ਆਪਦੇ ਲਈ ਹੀ ਆਈ ਆ, ਤੈਨੂੰ ਤਾਂ ਬਸ ਨੰਬਰ ਬਣਾਉਣ ਲਈ ਨਾ ਦਿਖਾਇਆ ਇਹਨੇ ਵੀ ਦੇਖ ਲਓ ਤੁਹਾਡੇ ਲਈ ਮੈਂ ਸੂਟ ਲੈ ਕੇ ਆਈ ਆ। ਪਤਾ ਹੀ ਆ ਮੈਨੂੰ ਇਹ ਕੀ ਕਰਦੀ ਫਿਰਦੀ ਆ।
ਨਹੀਂ ਨਹੀਂ, ਮੈਨੂੰ ਕਹਿੰਦੀ ਸੀ ਤੈਨੂੰ ਸੂਟ ਬਦਲਾ ਕੇ ਲਿਆ ਦੂੰ, ਤੁਹਾਡੇ ਪਾਉਣ ਵਾਲਾ ਰੰਗ ਲੈ ਕੇ ਆਉਂਗੀ।
ਚੰਗਾ ਚੱਲ ਜੀ, ਹੁਣ ਫਿਰ ਤੂੰ ਨਾ ਬਬਲੀ ਦਾ ਲਿਆਂਦਾ ਹੋਇਆ ਹੀ ਸੂਟ ਪਾਈ।
ਜੋਤ, ਅੱਜ ਤਾਂ ਬੜੇ ਪੈਸੇ ਫਿਰਦਾ, ਅੱਜ ਤਾਂ ਪਾਰਟੀ ਪੱਕੀ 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 ਪੱਕੀ।
ਹਾਂ ਬਈ। ਉਹ ਨਹੀਂ ਨਹੀਂ, ਇਹ ਤਾਂ ਪਾਪਾ ਦੀ ਪੇਮੈਂਟ ਹੈ ਯਾਰ, ਇਹ 'ਚੋਂ ਥੋੜ੍ਹੀ ਪੈਸੇ ਕੱਢੂੰਗਾ ਹੁਣ।
ਤੇ ਫਿਰ ਕੀ ਹੋ ਗਿਆ ਯਾਰ, ਮੈਂ ਕਿਹੜਾ ਤੈਨੂੰ ਚੋਰੀ ਕਰਨ ਨੂੰ ਕਹਿ ਰਿਹਾ ਵਾਂ? ਮੈਂ ਤਾਂ ਚੋਰੀ ਕਰਨ ਨੂੰ ਨਹੀਂ ਕਹਿ ਰਿਹਾ। ਪਾਰਟੀ ਕਰਾਂਗੇ ਆਪਾਂ ਇਕੱਠੇ ਹੋ ਕੇ, ਫਿਰ ਵਿੱਚ ਪਾ ਕੇ ਦੇ ਦਾਂਗੇ।
ਉਹ ਨਹੀਂ ਨਹੀਂ, ਪਾਪਾ ਦੀ ਪੇਮੈਂਟ ਆ, ਫੜਾਉਣੀ ਆ ਮੈਂ।
ਉਹ ਕੁਛ ਨਹੀਂ ਹੁੰਦਾ ਯਾਰ, ਪਾਰਟੀ ਕਰਾਂਗੇ, ਇੰਜੋਏ ਕਰਾਂਗੇ। ਯਾਰ ਮੈਂ ਕਿਹੜਾ ਤੈਨੂੰ ਚੋਰੀ ਕਰਨ ਨੂੰ ਕਹਿ ਰਿਹਾ ਵਾਂ? ਮੈਂ ਤੈਨੂੰ ਇਹੀ ਕਹਿ ਰਿਹਾ ਵੀ ਪੈਸੇ ਇਕੱਠੇ ਕਰਕੇ ਬਾਅਦ ਚੋਂ ਆਪਾਂ ਤੈਨੂੰ ਦੇ ਦਾਂਗੇ ਸਾਰੇ। ਅੱਜ ਪਾਰਟੀ ਕਰਦੇ ਆਂ, ਇੰਜੋਏ ਕਰਦੇ ਆਂ।
ਯਾਰ ਮੇਰੀ ਸੁਣ ਗੱਲ, ਮੈਂ ਪਾਪਾ ਨੂੰ ਫੜਾਉਣੀ ਆ ਪੇਮੈਂਟ ਇਹ ਵਾਲੀ, ਹੁਣ ਦੁਬਾਰਾ ਹੀ ਗੱਲ ਨਾ ਕਰੀ।
ਯਾਰ ਤੂੰ ਗੁੱਸਾ ਕਿਉਂ ਕਰਦਾ?
ਉਹ ਗੁੱਸੇ ਵਾਲੀ ਗੱਲ ਨਹੀਂ ਯਾਰ, ਪੇਮੈਂਟ ਉਹਨਾਂ ਦੀ ਆ, ਮੈਂ ਕਿਉਂ ਕੱਢਾਂ ਪੈਸੇ ਉਹ 'ਚੋਂ?
ਮੈਂ ਕੀ, ਆਪਾਂ ਯਾਰ ਬਾਅਦ ਚੋਂ ਰੱਖ ਹੀ ਦੇਣੇ ਆ, ਸਾਰੇ ਪੈਸੇ ਦੇ ਦੇਣੇ ਆ, ਕੱਲਾ ਕੱਲਾ ਪੈਸਾ ਮੋੜਾਂਗੇ।
ਉਹ ਨਹੀਂ ਯਾਰ,
ਅੱਜ ਇੰਜੋਏ ਥੋੜੀ ਥੋੜੇ ਕਹਿ ਰਿਹਾ, ਇੰਨੇ ਕੁ ਪੈਸੇ ਕੱਢਣ ਨੂੰ ਕਹਿ ਰਿਹਾ।
ਉਹ ਨਹੀਂ ਮੰਨੀ ਦੀ ਹੁੰਦੀ ਹੈ ਯਾਰ।
ਯਾਰ ਇੱਕ ਤਾਂ ਤੂੰ ਵੱਡਾ ਪਤਾ ਨਹੀਂ ਕਦੋਂ ਹੋਣਾ ਯਾਰ, ਕਾਲਜ ਜਾਣ ਲੱਗ ਗਿਆ ਤੂੰ, ਅੱਜ ਵੀ ਉਹੀ ਜਿਹੀਆਂ ਗੱਲਾਂ ਕਰਦਾ ਜਵਾਕਾਂ ਵਾਲੀਆਂ।
ਉਹ ਯਾਰ ਅੱਜ ਤੂੰ ਜੋ ਮਰਜ਼ੀ ਕਹੀ ਚੱਲ, ਅੱਜ ਮੈਂ ਤੇਰੇ ਇੱਕ ਪਰਸੈਂਟ ਵੀ ਮਗਰ ਨਹੀਂ ਲੱਗਣਾ।
ਯਾਰ ਤੂੰ ਚੋੜ ਕਾਹਦੀ ਕਰੀ ਜਾਂਦਾ? ਤੈਨੂੰ ਮੈਂ ਕਹਿ ਰਿਹਾ ਅੱਜ ਆਪਾਂ ਪਾਰਟੀ ਕਰ ਲੈਂਦੇ ਹਾਂ, ਕੱਲ੍ਹ ਨੂੰ ਸਾਰੇ ਇਕੱਠੇ ਹੋਣਗੇ, ਤੇਰੇ ਪੈਸੇ ਇਕੱਠੇ ਕਰਕੇ ਦੇ ਦਾਂਗੇ। ਇਹ ਚੋਰੀ ਥੋੜ੍ਹੀ ਹੁੰਦੀ ਆ।
ਯਾਰ ਚੌੜ ਵਾਲੀ ਗੱਲ ਨਹੀਂ ਹੈਗੀ।
ਇਹ ਚੋਰੀ ਨਹੀਂ ਹੁੰਦੀ। ਤੈਨੂੰ ਮੈਂ ਕਹੀ ਜਾਂਦਾ ਕੱਲ੍ਹ ਆਪਾਂ ਯਾਰ ਦੋਸਤ ਇਕੱਠੇ ਹੋਵਾਂਗੇ ਨਾ, ਤੇ ਸਾਰੇ ਪੈਸੇ ਇਕੱਠੇ ਕਰਕੇ ਮੈਂ ਦੇ ਦੇ ਦੂੰਗਾ।
ਪੱਕੀ ਗੱਲ ਆ ਨਾ?
ਪੱਕੀ ਗੱਲ ਆ।
ਚੱਲ ਇਹ ਗੱਲ ਠੀਕ ਆ ਫਿਰ।
ਬਸ ਫਿਰ।
ਮੈਨੂੰ ਇਹ ਦੱਸ ਵੀ ਕੱਢਣੇ ਕਿੰਨੇ ਕੁ ਪੈਸੇ?
ਤੂੰ ਕੱਢ ਲਾ ਤਿੰਨ ਹਜ਼ਾਰ, ਬਹੁਤ ਆਪਾਂ ਨੂੰ ਮੁੱਕਦਾ ਨਹੀਂ।
ਤਿੰਨ ਹਜ਼ਾਰ? ਉਹ ਯਾਰ ਗੱਲ ਤਾਂ ਤੇਰੀ ਠੀਕ ਆ, ਪਰ ਮੈਨੂੰ ਇਹ ਦੱਸ ਵੀ ਜੇ ਪਾਪਾ ਨੇ ਮੈਨੂੰ ਪੁੱਛ ਲਿਆ ਵੀ ਉਹ ਪੇਮੈਂਟ ਦੇ ਵਿੱਚੋਂ ਤਿੰਨ ਹਜ਼ਾਰ ਰੁਪਏ ਕਿੱਥੇ ਗਿਆ, ਮੈਂ ਕੀ ਕਹੂੰਗਾ ਉੱਥੇ?
ਉਹਨਾਂ ਨੂੰ ਕੀ ਪਤਾ ਯਾਰ ਉਹਨੇ ਕਿੰਨੀ ਪੇਮੈਂਟ ਦਿੱਤੀ ਆ। ਤੂੰ ਕਹਿ ਦੀ ਪਿੱਛੋਂ ਪੇਮੈਂਟ ਇੰਨੀ ਮਿਲੀ ਸੀਗੀ। ਉਹਨੂੰ ਇੰਨਾ ਭਰੋਸਾ ਹੈਗਾ ਤੇਰੇ ਤੇ, ਕੁਛ ਨਹੀਂ ਕਹਿੰਦੇ ਤੈਨੂੰ।
ਹਾਂ ਇਹ ਵੀ ਸਹੀ ਆ। ਚੱਲ ਫਿਰ ਮੈਨੂੰ ਇੱਕ ਮਿੰਟ ਰੁਕ, ਪੈਸੇ ਕੱਢ ਲੈਣ ਦੇ ਯਾਰ।
ਤਿੰਨ ਕੁ ਹਜ਼ਾਰ ਰੁਪਇਆ ਕੱਢ ਲਾ, ਬਹੁਤ ਆ।
ਇੱਧਰ ਰੱਖ ਲੈਣਾ।
ਬਸ ਠੀਕ ਆ, ਚਲੀਏ ਫਿਰ।
ਹਾਂ ਇੱਧਰ ਰੱਖ ਲੈਣਾ। ਹਾਂ ਚੱਲ ਚਲੀਏ, ਆ ਜਾ।